ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਲੱਗਾ ਤੀਆਂ ਦਾ ਮੇਲਾ। ਆਜੋ ਤੁਹਾਨੂੰ ਦਿਖਾਉਂਦੇ ਆ ਫਿਰ ਤੀਆਂ ਦਾ ਮੇਲਾ। ਮੇਲੇ ਦੀ ਰੌਣਕ ਚੈੱਕ ਕਰੋ ਜੀ, ਸਕੂਲ 'ਚ ਲੱਗੀਆਂ, ਸਰਕਾਰੀ ਸਕੂਲ 'ਚ।
ਚਾਚੀ ਦੁਬਾਰੇ ਜਾਂਦਿਆਂ ਦੀ ਵੀਡੀਓ ਬਣਾਈ ਤੇ ਇਹ ਵੀ ਕਹੀ ਜਾਂਦਾ ਕਿ ਕੋਈ ਮਿਲਿਆ ਨਹੀਂ। ਇਹ ਵੀ ਕਹਿਣਾ ਕਿ ਮਿਲਿਆ ਨਹੀਂ ਕੋਈ ਸਾਨੂੰ ਨਾਲ।
ਅੱਛਾ ਵੀ ਸਤਿ ਸ਼੍ਰੀ ਅਕਾਲ।
ਭੂਆ ਹੁਣੀ ਉੱਥੇ ਬੈਠੀਆਂ ਵਾ।
ਦੇਖੋ ਜੀ।
ਚਾਚੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਠੀਕ ਆ?
ਹਾਂਜੀ, ਵਧੀਆ ਵਧੀਆ, ਠੀਕ ਠਾਕ। ਤੁਸੀਂ ਠੀਕ ਆ ਹੁਣ।
ਨਹੀਂ ਆਂਦੇ ਸੀ ਨਾ ਠੀਕ ਨਹੀਂ ਹੈ। ਕੀ ਹੋਇਆ ਸੀ?
ਉਹਦਾ ਇਨਫੈਕਸ਼ਨ ਜੀ ਆਈ ਸੀ ਇਹਦੇ ਪੇਟ 'ਚ। ਹਾਂਜੀ, ਵੇਖੋ ਜੀ, ਤੀਆਂ ਦਾ ਮਾਹੌਲ ਚੈੱਕ ਕਰੋ। ਆ ਜਾਓ, ਹੁਣ ਤੁਹਾਨੂੰ ਰੌਣਕ ਦਿਖਾਉਣੇ ਤੀਆਂ ਦੀ। ਪਹੁੰਚਣ ਵਾਲੇ ਆਪਾਂ ਤੀਆਂ ਤੱਕ ਵੀ। ਤੇਰੇ ਨਾਲ ਗੱਲ ਕਰਨੀ।
ਖੱਟ ਕੇ ਲਿਆਂਦੀ ਪਾਲਕ, ਵਿਹੜਾ ਖੁੱਲਾ ਕਰੋ ਤੇ ਮੈਂ ਵਿਹੜੇ ਦੀ ਮਾਲਕ। ਥੋੜਾ ਵਿਹੜਾ ਖੁੱਲਾ ਕਰ ਲਓ ਮੇਰੀ ਭੈਣਾਂ, ਥੋੜਾ ਜੀ ਪਲੀਜ਼। ਆਪਾਂ ਬੋਲੀਆਂ ਪਾ ਕੇ ਨੱਚਣਾ ਜੀ, ਆਪਾਂ ਬਹਿਣਾ ਨਹੀਂ ਕਿਸੇ ਨੇ। ਪਲੀਜ਼ ਵਿਹੜਾ ਖੁੱਲਾ ਕਰੋ ਮੇਰੀ ਭੈਣਾਂ। ਘੇਰ ਲੈ। ਹਾਂਜੀ, ਮਾੜਾ ਜਿਹਾ ਪੇੜ ਖੁੱਲਾ ਕਰ ਲਓ ਭੈਣੋ, ਭੈਣੋ ਪੇੜ ਖੁੱਲਾ ਕਰ ਲਓ ਮਾੜਾ ਜਿਹਾ। ਕਹਿੰਦੇ ਸੱਸ ਮੇਰੀ ਨੇ ਮੁੰਡੇ ਜੰਮੇ। ਪਲੀਜ਼ ਭਾਈ ਖੋਲੀ। ਹਾਂਜੀ।
ਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਨੀ ਮੁਟਿਆਰੇ ਲੰਮੀ। ਚਿੱਟੇ ਸੂਟ ਤੇ ਦੁਪੱਟਾ ਲੈਂਦੀ ਕਾਲਾ, ਬਾਪੂ ਜੀ ਨੇ ਪਸੰਦ ਕਰ ਲਿਆ ਮੁੰਡਾ ਤੇਰਾ ਵਾ।
ਬੀਬੀਆਂ ਨੂੰ ਬੇਨਤੀ, ਖੁੱਲੇ ਹੋ ਜਾ। ਕੌਣ ਨੇਰੀਆਂ ਬੀਬਾ ਜਾਣ ਤੇਰੀਆਂ, ਬੀਬਾ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਨੀ ਬੀਬਾ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਮਾਹੀ ਗੜ ਨੀ ਮੈਂ ਗੜਵੇ ਦੀ ਡੋਰ ਮੇਰਾ ਮਾਹੀ।